ਉਨ ਸਮਸਰ ਅਵਰ ਨਾ ਦਾਤੇ। ਕਹਿਣ ਲੱਗੇ ਉਹਨਾਂ ਦੇ ਬਰਾਬਰ, ਉਹਨਾਂ ਵਰਗਾ ਕੋਈ ਦਾਤਾ ਵੀ ਕੋਈ ਨਹੀਂ। ਮਹਾਰਾਜ, ਉਹ ਦਾਤੇ ਕਿਵੇਂ ਨੇ? ਭਾਵ ਉਹਨਾਂ ਦਾ ਸੁਭਾਅ ਹੈ, ਆਪ ਜਪੈ ਅਵਰੈ ਨਾਮ ਜਪਾਵੈ। ਉਹ ਦਾਨ ਪੁੰਨ ਕਰਦੇ ਰੱਬੀ ਨਾਮ ਦੀ ਵਡਿਆਈ ਦਾ। ਗੁਰੂ ਜੀ ਕਹਿਣ ਲੱਗੇ ਭਗਤੀ ਕਰਨ ਵਾਲੇ ਦੇ ਅੰਦਰ ਸੁੱਖ ਦੀ ਅਵਸਥਾ, ਸਹਿਜ ਦੀ ਅਵਸਥਾ, ਉਹਦੇ ਅੰਦਰ ਆਨੰਦ ਮਿਲੇਗਾ। ਮੈਂ ਫਿਰ ਤੁਹਾਨੂੰ ਬੇਨਤੀ ਕਰਾਂ, ਤੁਹਾਨੂੰ ਕਦੀ ਕਦਾਈ ਇਹੋ ਜਿਹੇ ਰੱਬੀ ਪੁਰਖ ਦੇ ਕਦੀ ਦੀਦਾਰ ਹੋਣ ਜਿਹਦੀ ਇਹ ਅਵਸਥਾ ਹੈ। ਇਹ ਨਹੀਂ ਵੀ ਨਹੀਂ ਹੈ ਨੇ ਐਸੇ ਵਿਰਲੇ ਵਿਰਲੇ ਜਿਨ੍ਹਾਂ ਤੇ ਉਸ ਮਾਲਕ ਦੀ ਇੰਨੀ ਰਹਿਮਤ ਨਜ਼ਰੇ ਕਰਮ ਹੈ ਕਿ ਉਹ ਦਿਨ ਰਾਤ ਆਪਣੀ ਸੁਰਤ ਨੂੰ ਰੱਬੀ ਭਗਤੀ ਨਾਮ ਵਿੱਚ ਜੋੜ ਕੇ ਤੇ ਆਤਮਿਕ ਸੁੱਖ ਤੇ ਆਤਮਿਕ ਤੌਰ ਤੇ ਆਨੰਦ ਦੀ ਅਵਸਥਾ ਵਿੱਚ ਜਿਉਂਦੇ ਨੇ। ਮਹਾਰਾਜ ਨੇ ਕਿਹਾ ਭਾਈ ਸੂਖ ਸਹਿਜ ਆਨੰਦ ਤਿਨਾ ਸੰਗ ਉਨ ਸਮਸਰ ਅਵਰ ਨਾ ਦਾਤੇ। ਫਿਰ ਕਹਿੰਦੇ ਅਸਲ ਵਿੱਚ ਕਹਾਣੀ ਕੁਝ ਹੋਰ ਹੈ। ਗੁਰੂ ਅਰਜਨ ਸਾਹਿਬ ਕਹਿ ਰਹੇ ਨੇ, ਮਹਾਰਾਜ ਹੋਰ ਕੀ ਵਾਪਰਦਾ? ਕਹਿਣ ਲੱਗੇ ਅਸਲ ਵਿੱਚ ਜਗਤ ਉਧਾਰਨ ਸੇਈ ਆਏ ਜੋ ਜਨ ਦਰਸ ਪਿਆਸਾ। ਕਹਿਣ ਲੱਗੇ ਜਿਹੜੇ ਖੁਦ ਪਰਮਾਤਮਾ ਦੇ ਚਰਨਾਂ ਵਿੱਚ ਜੁੜੇ ਆ, ਉਹਨਾਂ ਨੂੰ ਰੱਬ ਨੇ ਘੱਲਿਆ ਹੀ ਤਾਂ ਕਰਕੇ ਹੈ ਵੀ ਉਹ ਜਗਤ ਦਾ ਉਧਾਰ ਕਰਨ ਵਾਸਤੇ ਆਉਂਦੇ ਆ। ਉਹ ਕਿਸੇ ਨੂੰ ਰੱਬੀ ਨਾਮ ਦਾ ਹੁਕਾ ਲਾਉਣ ਆਉਂਦੇ ਆ, ਪਰਮੇਸ਼ਵਰ ਦੀ ਭਗਤੀ ਨਾਲ ਜੋੜਦੇ ਆ। ਤੁਸੀਂ ਵੇਖੋ ਅੰਮ੍ਰਿਤ ਬਾਣੀ ਵਿੱਚ ਬਚਨ ਆਉਣਗੇ, ਮਹਾਰਾਜ ਕਹਿਣਗੇ ਭਾਈ ਪ੍ਰਵਾਨ ਗਨੀ ਸੇਈ ਜਨ ਆਏ, ਇਹੋ ਜਿਹੇ ਪੁਰਖ ਜਿਹੜੇ ਖੁਦ ਨਾਮ ਦਾ ਹੁਕਾ ਦੇਣ ਪਰਮੇਸ਼ਵਰ ਵੱਲੋਂ ਘੱਲੇ ਆਉਂਦੇ ਨੇ, ਉਹ ਨਾਮ ਦੀ ਮਹਿਮਾ ਵਡਿਆਈ ਕਰਕੇ ਮਨੁੱਖਤਾ ਨੂੰ ਧਰਮ ਦੇ ਰਾਹ ਤੁਰ ਕੇ ਆਪਣਾ ਜੀਵਨ ਸਫਲ ਕਰ ਜਾਂਦੇ। ਕਿਸੇ ਵਿਦਵਾਨ ਨੇ ਕਿਹਾ ਨਾ ਵੀ ਆਏ ਤੇ ਆਪਾਂ ਵੀ ਹੈ, ਆਪਾਂ ਕੇਵਲ ਜਨਮ ਲੈ ਕੇ ਮਾਨੋ ਇੱਕ ਜੂਨ ਭੋਗਣ ਆਏ ਹਾਂ, ਪਰ ਇੱਕ ਰੱਬੀ ਪੁਰਖ ਵੀ ਆਉਂਦਾ, ਉਹਦੇ ਆਉਣ ਤੇ ਇੱਕ ਆਮ ਪੁਰਖ ਦੇ ਆਉਣ ਵਿੱਚ ਅੰਤਰ ਹੈ। ਜਿਵੇਂ ਕਿਹਾ ਜਾਂਦਾ ਵੀ ਜੇਲ੍ਹ ਵਿੱਚ ਇੱਕ ਕੈਦੀ ਵੀ ਜਾਂਦਾ, ਕੈਦੀ ਤਾਂ ਜਾ ਰਿਹਾ ਉਹਨੇ ਗੁਨਾਹ ਕੀਤਾ, ਪਰ ਉਸੇ ਜੇਲ੍ਹ ਵਿੱਚ ਕਦੀ ਦਵਾ ਦਾਰੂ ਦੇਣ ਦੇ ਲਈ ਇੱਕ ਡਾਕਟਰ ਵੀ ਜਾਂਦਾ, ਉਹ ਰੋਗੀਆਂ ਦਾ ਇਲਾਜ ਕਰਨ ਜਾਂਦਾ। ਉਸੇ ਜੇਲ੍ਹ ਵਿੱਚ ਕੋਈ ਅਧਿਕਾਰੀ ਵੀ ਜਾਂਦਾ, ਉਹ ਪ੍ਰਬੰਧ ਵੇਖਣ ਜਾਂਦਾ ਵੀ ਸਭ ਠੀਕ ਠਾਕ ਹੈ। ਹੈ ਤੇ ਉਹ ਜੇਲ੍ਹ, ਪਰ ਉਹਦੇ ਵਿੱਚ ਜਾਣ ਜਾਣ ਵਿੱਚ ਅੰਤਰ ਹੈ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਵੀ ਕਹਿਣਗੇ ਕਹਿਣ ਲੱਗੇ ਇੱਥੇ ਸੰਸਾਰ ਵਿੱਚ ਵੀ ਆਉਣ ਆਉਣ ਵਿੱਚ ਅੰਤਰ ਹੈ। ਕੋਈ ਕੋਈ ਬਿਰਲਾ ਐਸਾ ਪੁਰਖ ਵੀ ਹੁੰਦਾ ਹੈ ਵੀ ਜਿਹਨੂੰ ਪਰਮਾਤਮਾ ਘੱਲਦਾ ਹੀ ਤਾਂ ਕਰਕੇ ਹੈ ਵੀ ਉਹ ਜਗਤ ਦਾ ਉਧਾਰ ਕਰ ਸਕਣ, ਉਹਨਾਂ ਨੂੰ ਰੱਬੀ ਨਾਮ ਦਾ ਹੋਕਾ ਦੇ ਸਕਣ। ਸਤਿਗੁਰੂ ਬਚਨ ਵਰਤ ਰਹੇ ਨੇ, ਜਗਤ ਉਧਾਰਨ ਸੇਈ ਆਏ ਜੋ ਜਨ ਦਰਸ ਪਿਆਸਾ। ਫਿਰ ਅਗਲੇ ਬਚਨ ਵਰਤੇ, ਉਨਕੀ ਸ਼ਰਨ ਪਰੈ ਜੋ ਸੋ ਤਰਿਆ, ਸੰਤ ਸੰਗ ਪੂਰਨ ਆਸਾ। ਕਹਿਣ ਲੱਗੇ ਕੋਈ ਬੰਦਗੀ ਵਾਲਾ ਰੱਬੀ ਪੁਰਖ ਹੋਵੇ, ਉਹਦੀ ਸਤ ਸੰਗਤ ਕੀਤਿਆਂ, ਉਹਦੇ ਕੋਲ ਬੈਠਿਆਂ, ਤੁਸੀਂ ਯਕੀਨ ਜਾਣੋ ਧਰਮੀ ਦੇ ਕੋਲ ਬੈਠਿਆਂ ਤੁਹਾਨੂੰ ਧਰਮ ਚੇਤਾ ਆਏਗਾ। ਰੱਬੀ ਬੰਦਗੀ ਕਰਨ ਵਾਲਾ ਕੋਈ ਹੋਵੇ, ਸਿਮਰਨ ਭਗਤੀ ਕਰਨ ਵਾਲਾ ਹੋਵੇ, ਤੁਹਾਡੇ ਮੁਖ ਵਿੱਚੋਂ ਆਪ ਮੁਹਾਰੇ ਪਰਮੇਸ਼ਵਰ ਦਾ ਨਾਮ ਚੇਤੇ ਆਏਗਾ। ਦੂਰ ਨਾ ਜਾਓ, ਕਿਸੇ ਕ੍ਰੋਧੀ ਕੋਲ ਬਹਿ ਜਾਓ, ਤੁਹਾਨੂੰ ਕ੍ਰੋਧ ਆਏਗਾ। ਲੋਭੀ ਕੋਲ ਬਹਿ ਜਾਓ, ਤੁਹਾਨੂੰ ਲੋਭ ਪੈਦਾ ਹੋ ਜਾਏਗਾ। ਇਹ ਕੁਦਰਤੀ ਗੱਲ ਹੈ। ਮਹਾਰਾਜ ਇੱਥੇ ਕਹਿ ਰਹੇ ਨੇ ਭਾਈ, ਉਨਕੀ ਸ਼ਰਨ ਪਰੈ ਸੋ ਤਰਿਆ, ਸੰਤ ਸੰਗ ਪੂਰਨ ਆਸਾ। ਕਹਿਣ ਲੱਗੇ ਕੋਈ ਰੱਬੀ ਭਗਤੀ ਕਰਨ ਵਾਲੇ ਦੀ, ਬੰਦਗੀ ਕਰਨ ਵਾਲੇ ਦੀ ਸਤ ਸੰਗਤ ਕਰੇ ਤੇ ਇਹਦੇ ਨਾਲ ਸਤ ਸੰਗਤ ਕਰਨ ਵਾਲੇ ਦਾ ਵੀ ਭਲਾ ਹੋ ਜਾਂਦਾ ਹੈ, ਉਹਦਾ ਵੀ ਭਲਾ ਹੋ ਜਾਂਦਾ ਹੈ। ਫਿਰ ਅਗਲੇ ਬਚਨ ਵਰਤੇ, ਤਾਕੈ ਚਰਨ ਪਰਉ ਤਾਂ ਜੀਵਾਂ ਜਨ ਕੈ ਸੰਗ ਨਿਹਾਲਾ, ਭਗਤਨ ਕੀ ਰੇਨ ਹੋਏ ਮਨ ਮੇਰਾ, ਹੋ ਹੋ ਪ੍ਰਭੂ ਕਿਰਪਾਲਾ। ਮਹਾਰਾਜ ਕਹਿੰਦੇ ਇਹ ਅਰਦਾਸ ਕਰੋ ਵੀ ਐ ਪ੍ਰਮਾਤਮਾ, ਮੈਨੂੰ ਆਪਣੇ ਪਿਆਰੇ ਨੇ ਜਿਹੜੇ ਭਗਤੀ ਕਰਨ ਵਾਲੇ ਨੇ, ਉਹਨਾਂ ਭਗਤਾਂ ਦੀ, ਆਪਣੇ ਰੱਬੀ ਪਿਆਰਿਆਂ ਦੀ ਸਤ ਸੰਗਤ ਬਖਸ਼ ਦੇ। ਆਪਾਂ ਇੱਕ ਬਚਨ ਪੜ੍ਹਦੇ ਹਾਂ ਨਾ ਰੋਜ਼ਾਨਾ, ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ, ਮੋਹ ਕਉ ਕਰ ਸੰਤਨ ਕੀ ਤੂਰੇ। ਇਹਦੇ ਵਿੱਚ ਕੀ ਕਿਹਾ? ਕਹਿਣ ਲੱਗੇ ਐ ਪਰਮਾਤਮਾ ਸਤਿਗੁਰੂ, ਮੇਰੀ ਇੱਕ ਮਨ ਦੀ ਸ਼ਰਧਾ ਪੂਰੀ ਕਰ ਦੇ ਕਿ ਮੈਨੂੰ ਰੱਬ ਦੇ ਪਿਆਰਿਆਂ ਦੀ ਚਰਨ ਧੂੜ ਬਖਸ਼ ਦੇ, ਭਾਵ ਉਹਨਾਂ ਦੀ ਸਤ ਸੰਗਤ ਬਖਸ਼ ਦੇ, ਉਹਨਾਂ ਕੋਲ ਬਹਿਣ ਉੱਠਣ ਦਾ ਮੇਰਾ ਸੁਭਾਅ ਬਣ ਜਾਏ, ਤਾਂ ਜੋ ਮੇਰੇ ਜੀਵਨ ਦਾ ਭਲਾ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਭਗਤਨ ਕੀ ਰੇਨ ਹੋਏ ਮਨ ਮੇਰਾ, ਹੋ ਹੋ ਪ੍ਰਭੂ ਕਿਰਪਾਲਾ। ਫਿਰ ਅਗਲੇ ਬਚਨ ਵਰਤੇ, ਅਖੀਰਲੇ ਬੋਲ ਨੇ, ਕਹਿਣ ਲੱਗੇ ਰਾਜ ਜੋਬਨ ਅਵਧ ਜੋ ਦੀਸੈ, ਅਰਥ ਬੜਾ ਸੁਖੈਨ ਹੈ। ਰਾਜ, ਕੋਈ ਰਾਜ ਭਾਗ, ਜੋਬਨ ਜਵਾਨੀ ਦਾ ਮਾਨ, ਅਵਧ ਜੋ ਦੀਸੈ, ਅਵਧ ਦਾ ਅਰਥ ਇੱਥੇ ਉਮਰ, ਜਿਹੜੀ ਤੈਨੂੰ ਆਪਣੀ ਉਮਰ ਜਾਪਦੀ ਹੈ। ਸਭ ਕਿਛ ਜੁਗ ਮੈਂ ਘਾਟਿਆ। ਯਾਦ ਰੱਖੀਂ, ਇਹ ਸਭ ਕੁਝ ਦਿਨੋਂ ਦਿਨ ਘਟਦਾ ਜਾਏਗਾ। ਇਹ ਸਦੀਵੀ ਟਿਕਣ ਵਾਲੀਆਂ ਗੱਲਾਂ ਨਹੀਂ। ਨਾ ਜਵਾਨੀ ਨੇ ਸਦੀਵੀ ਰਹਿਣਾ, ਨਾ ਉਮਰ ਸਦੀਵੀ ਬਚਪਨ ਜਾਂ ਭਰ ਜਵਾਨੀ ਤੇ ਰਹੇਗੀ। ਤੇ ਇਹ ਜਿਹੜਾ ਰਾਜ ਭਾਗ ਹੈ, ਦੁਨਿਆਵੀ ਧਨ ਸੰਪਦਾ, ਇਹ ਵੀ ਸਦੀਵੀ ਨਹੀਂ ਹੈ। ਤੁਸੀਂ ਧਿਆਨ ਮਾਰੋ, ਸਮਾਜ ਵਿੱਚ ਇਸ ਤਰ੍ਹਾਂ ਬੇਅੰਤ ਮਿਲਣਗੇ ਜਿਨ੍ਹਾਂ ਕੋਲ ਕਿਸੇ ਵੇਲੇ ਦੁਨਿਆਵੀ ਤੌਰ ਤੇ ਦੌਲਤ ਬਹੁਤ ਸੀ, ਇੱਕ ਵੇਲੇ ਭਿਖਾਰੀਆਂ ਵਰਗੇ ਬਣ ਗਏ। ਔਰ ਇਸ ਤਰ੍ਹਾਂ ਵੀ ਮਿਲਣਗੇ ਵੀ ਕਿਸੇ ਵੇਲੇ ਭਿਖਾਰੀ ਦੀ ਤਰ੍ਹਾਂ ਜ਼ਿੰਦਗੀ ਜਿਉਂਦੇ ਸਨ, ਸਮਾਂ ਪਾ ਕੇ ਉਹ ਦੌਲਤਮੰਦ ਬਣ ਗਏ। ਸਤਿਗੁਰੂ ਕਹਿਣ ਲੱਗੇ, ਇਹ ਗੱਲਾਂ ਸਦੀਵੀ ਨਹੀਂ, ਇਹ ਬਦਲਦੀਆਂ ਰਹਿੰਦੀਆਂ। ਬਾਣੀ ਚ ਮਹਾਰਾਜ ਨੇ ਕਿਹਾ ਨਾ ਇੱਕ ਥਾਂ, ਮਹਾਰਾਜ ਕਹਿਣ ਲੱਗੇ, ਧਨ ਜੋਬਨ ਅਰ ਫੁੱਲੜਾ ਨਾਠੀਅੜੇ ਦਿਨ ਚਾਰ। ਧਨ ਹੋ ਗਿਆ, ਜਵਾਨੀ ਹੋ ਗਈ ਤੇ ਫੁੱਲ ਹੋ ਗਿਆ। ਮਹਾਰਾਜ ਕਹਿਣ ਲੱਗੇ, ਇਹ ਸਦੀਵੀ ਰਹਿਣ ਵਾਲੇ ਨਹੀਂ। ਤੁਸੀਂ ਸਮਾਜ ਵਿੱਚ ਝਾਤ ਪਾ ਲਓ, ਕਈ ਪਰਿਵਾਰ ਐਸੇ ਮਿਲਣਗੇ ਵੀ ਬਜ਼ੁਰਗਾਂ ਨੇ ਬੜੀ ਘਾਲਣਾ ਘਾਲੀ, ਦੁਨਿਆਵੀ ਤੌਰ ਤੇ ਪਦਾਰਥ ਇਕੱਠਾ ਕਰ ਲਿਆ, ਘਰ ਵਿੱਚ ਇਹੋ ਜਿਹਾ ਕੋਈ ਮਾੜੇ ਕਰਮ ਕਰਨ ਵਾਲਾ ਜੰਮਿਆ, ਕੀਤੀ ਬਜ਼ੁਰਗਾਂ ਦੀ ਪੂੰਜੀ ਨੂੰ ਤਬਾਹ ਕਰ ਦਿੱਤੀ। ਔਰ ਕਈ ਇਸ ਤਰ੍ਹਾਂ ਵੀ ਮਿਲਣਗੇ ਵੀ ਪਿਛੋਕੜ ਵਿੱਚ ਬਜ਼ੁਰਗਾਂ ਕਰਮ ਚੰਗੇ ਨਹੀਂ ਕੀਤੇ, ਦੁਨਿਆਵੀ ਤੌਰ ਤੇ ਉਹਨਾਂ ਦੇ ਕਰਮ ਠੀਕ ਨਹੀਂ ਸੀ, ਦੌਲਤਮੰਦ ਨਹੀਂ ਸੀ, ਅੱਗੇ ਕੋਈ ਪੁੱਤ ਧੀ ਇਹੋ ਜਿਹਾ ਲਾਇਕ ਜਨਮਿਆ, ਮਿਹਨਤ ਕੀਤੀ, ਦੁਨਿਆਵੀ ਪਦਾਰਥ ਬਣ ਗਿਆ। ਗੁਰੂ ਜੀ ਕਹਿਣ ਲੱਗੇ, ਇਹ ਸਦੀਵੀ ਨਹੀਂ ਹੈ ਔਰ ਇਹ ਰਹੇਗਾ ਵੀ ਨਹੀਂ। ਮਹਾਰਾਜ ਨੇ ਇੱਥੇ ਕਿਹਾ, ਰਾਜ ਜੋਬਨ ਅਵਧ ਜੋ ਦੀਸੈ। ਭਾਈ, ਇਹ ਦੁਨਿਆਵੀ ਤੌਰ ਤੇ ਰਾਜ ਕਾਜ ਤੇ ਜਵਾਨੀ ਤੇ ਆ ਉਮਰ ਜਿਹੜੀ ਤੁਹਾਨੂੰ ਨਜ਼ਰ ਆਉਂਦੀ ਹੈ, ਸਭ ਕਿਛ ਜੁਗ ਮੈਂ ਘਾਟਿਆ, ਇਹ ਦਿਨੋਂ ਦਿਨ ਘਟਦੀ ਜਾਂਦੀ ਹੈ, ਇਹ ਕੋਈ ਸਦੀਵੀ ਨਹੀਂ ਹੈ। ਤੇ ਮਹਾਰਾਜ ਫਿਰ ਕੀ ਕਰੀਏ? ਕਹਿਣ ਲੱਗੇ, ਨਾਮ ਨਿਧਾਨ ਸਦ ਨਵਤਨ ਨਿਰਮਲ। ਨਾਮ ਨਿਧਾਨ, ਨਾਮ ਰੂਪੀ ਖਜ਼ਾਨਾ, ਸਦ ਨਵਤਨ ਨਿਰਮਲ, ਇਹੋ ਨਾਨਕ ਹਰ ਧਨ ਖਾਟਿਆ। ਕਿੰਨਾ ਚੰਗਾ ਹੋਵੇ ਵੀ ਭਾਈ ਤੂੰ ਗੁਰੂ ਕੀ ਟੇਕ ਲੈ ਕੇ, ਰੱਬੀ ਭਗਤਾਂ ਦੀ ਸਤ ਸੰਗਤ ਕਰਕੇ ਆਪਣੇ ਜੀਵਨ ਦੇ ਅੰਦਰ ਨਾਮ ਧਨ ਰੂਪੀ ਖਜ਼ਾਨਾ ਇਕੱਠਿਆ ਕਰਿਆ ਕਰ, ਜਿਹੜਾ ਤੇਰੇ ਨਾਲ ਨਿਭੇਗਾ। ਤੁਹਾਨੂੰ ਪਤਾ ਹੈ ਵੀ ਬਾਣੀ ਨੇ ਕਿਹਾ, ਇੱਕ ਕਾਚਾ ਧਨ ਹੈ ਤੇ ਇੱਕ ਸਾਚਾ ਧਨ ਹੈ। ਗੁਰੂ ਇਹ ਨਹੀਂ ਕਹਿੰਦਾ ਵੀ ਤੁਸੀਂ ਕੱਚਾ ਧਨ ਗੁਜ਼ਾਰੇ ਖਾਤਰ ਨਾ ਇਕੱਠਾ ਕਰੋ, ਪਰ ਗੁਰੂ ਜੀ ਕਹਿਣ ਲੱਗੇ ਵੀ ਜਿਹਨੇ ਸੱਚਾ ਧਨ ਕਦੀ ਇਕੱਠਾ ਨਹੀਂ ਕੀਤਾ ਨਾਮ ਦਾ, ਤੇ ਕੱਚੇ ਧਨ ਲਈ ਜ਼ੋਰ ਲਾ ਰਿਹਾ ਦਿਨ ਰਾਤ, ਸਾਹਿਬ ਕਹਿਣ ਲੱਗੇ ਉਹ ਮੂਰਖਾਂ ਦੀ ਗਿਣਤੀ ਵਿੱਚ ਹੈ। ਕਾਚਾ ਧਨ ਸੰਚੇ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ। ਵਿਖਿਆ ਕੈ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਕਿਉਂਕਿ ਇਹਨੇ ਸਦੀਵੀ ਨਾਲ ਨਹੀਂ ਜਾਣਾ। ਪਰ ਕਹਿਣ ਲੱਗੇ ਭਾਈ ਸਾਚਾ ਧਨ ਗੁਰਮਤੀ ਪਾਏ। ਸੱਚਾ ਜਿਹੜਾ ਨਾਮ ਧਨ ਹੈ, ਇਹ ਗੁਰੂ ਕੀ ਮੱਤ ਵਿੱਚੋਂ, ਗੁਰੂ ਕੀ ਸਿੱਖਿਆ ਵਿੱਚੋਂ ਮਿਲਦਾ ਹੈ। ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੇ ਜਾਏ। ਤੋ ਗੁਰੂ ਜੀ ਕਹਿਣਗੇ ਵੀ ਭਾਈ ਕਿਰਤ ਦੇ ਨਾਲ ਨਾਲ ਤੂੰ ਕਰਤਾਰ ਨੂੰ ਚੇਤੇ ਕਰ, ਉਸ ਮਾਲਕ ਦੇ ਸਿਮਰਨ ਨੂੰ ਚੇਤੇ ਕਰ, ਭਗਤੀ ਨੂੰ ਚੇਤੇ ਕਰ। ਤੁਸੀਂ ਯਕੀਨ ਜਾਣੋ, ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਾਂ, ਕਹਿ ਕੇ ਮੈਂ ਫਤਿਹ ਬੁਲਾਉਣਾ ਹੈ। ਮਨੁੱਖਤਾ ਨੇ ਬਹੁਤ ਕੁਝ ਕੁਰਾਹੇ ਪਾਇਆ ਹੋਇਆ, ਕਿਸੇ ਹੋਰ ਨੇ ਨਹੀਂ, ਮਨੁੱਖ ਨੇ। ਇਹਨੇ ਜਿਹੜੇ ਕਰਮ ਕਰਨੇ ਸੀ ਕੀਤੇ ਨਹੀਂ। ਧਨ ਸੀ ਨਾ ਜਿਹੜਾ ਧਨ, ਉਹ ਕੇਵਲ ਗੁਜ਼ਰਾਨ ਵਾਸਤੇ ਸੀ ਵੀ ਮਨੁੱਖ ਦੀਆਂ ਲੋੜਾਂ ਪੂਰੀਆਂ ਹੋ ਜਾਣ। ਇਹਦੀ ਮੁੱਖ ਲੋੜ ਕੀ ਹੈ? ਤਿੰਨ ਗੱਲਾਂ ਮੁੱਖ ਨੇ, ਤੁਸੀਂ ਦੋ ਹੋਰ ਜੋੜ ਸਕਦੇ ਹੋ ਅੱਜ ਦੇ ਜ਼ਮਾਨੇ ਵਿੱਚ। ਤਨ ਤੇ ਕੱਪੜਾ ਚਾਹੀਦਾ, ਸਿਰ ਤੇ ਛੱਤ ਚਾਹੀਦੀ ਹੈ, ਦੋ ਵਕਤ ਦਾ ਪ੍ਰਸ਼ਾਦਾ। ਤੁਸੀਂ ਦੋ ਹੋਰ ਵੀ ਜੋੜ ਲਓ। ਅੱਜ ਵਿੱਦਿਆ ਦੀ ਲੋੜ ਹੈ ਜਾਂ ਤੁਹਾਡੀ ਸਿਹਤ ਸਹੂਲਤਾਂ ਦੀ ਲੋੜ ਹੈ। ਮੁੱਖ ਲੋੜਾਂ ਪੰਜ ਸੱਤ ਹੀ ਨੇ। ਪਰ ਇਹ ਉਲਟ ਰਾਹ ਤੁਰ ਪਿਆ। ਇਹਨੇ ਕੀ ਕੀਤਾ ਵੀ ਲੋੜ ਛੱਡ ਕੇ ਤੇ ਉਹ ਜਿਹੜਾ ਧਨ ਸੀ ਨਾ, ਕਿਰਤ ਨੂੰ ਛੱਡ ਦਿੱਤਾ, ਭਾਵੇਂ ਖੋਹਾ ਖਿੰਦੀ ਕਰਨੀ ਪਈ, ਕਿਸੇ ਨਾਲ ਧੋਖਾ ਧੜੀ, ਉਹਨੂੰ ਇਕੱਠਾ ਕਰਨ ਦਾ ਲੱਕ ਬੰਨ੍ਹ ਲਿਆ। ਔਰ ਗੁਰਬਾਣੀ ਨੇ ਬਹੁਤ ਕੁਝ ਸਮਝਾਇਆ ਹੈ। ਮਹਾਰਾਜ ਕਹਿੰਦੇ ਕਈ ਐਸੇ ਵੀ ਤੁਹਾਨੂੰ ਮੂਰਖ ਮਿਲਣਗੇ, ਕੰਜੂਸ ਸ਼ਬਦ ਵਰਤਿਆ ਮਹਾਰਾਜ ਨੇ, ਕਿਰਪਣ, ਕਿਰਪਣ ਦਾ ਅਰਥ ਹੁੰਦਾ ਕੰਜੂਸ, ਜਿਨ੍ਹਾਂ ਨੂੰ ਪਰਮਾਤਮਾ ਨੇ ਧਨ ਵਰਤਣ ਲਈ ਨਹੀਂ ਦਿੱਤਾ, ਸਾਂਭਣ ਲਈ ਦਿੱਤਾ। ਬਾਣੀ 'ਚ ਇੱਕ ਬਚਨ ਆਉਂਦਾ, ਕਿਰਪਣ ਧਨ ਰਾਖਣ ਕੋ ਦੀਆ, ਮੁਗਧ ਕਹੈ ਧਨ ਮੇਰਾ। ਮੁਗਧ ਦਾ ਅਰਥ ਹੁੰਦੇ ਮੂਰਖ। ਕਹਿਣ ਲੱਗੇ ਤੁਹਾਨੂੰ ਇਹੋ ਜਿਹੇ ਮਿਲਣਗੇ ਵੀ ਬਾਹਰੋਂ ਠੱਗੀਆਂ ਮਾਰੀਆਂ, ਧਨ ਪਦਾਰਥ ਇਕੱਠਾ ਕਰਕੇ ਤੇ ਜਮ੍ਹਾਂ ਕਰਕੇ ਬੈਠਾ। ਸਤਿਗੁਰੂ ਕਹਿਣ ਲੱਗੇ ਉਹਨੂੰ ਰਾਖੀ ਬਿਠਾਇਆ, ਰੱਬ ਨੇ ਇਸੇ ਕੰਮ ਲਾਇਆ, ਬੈਠਾ ਰਹਿ, ਧਿਆਨ ਰੱਖੀ, ਦਿਨ ਰਾਤ ਅੰਦਰ ਸਹਿ ਬਣਿਆ। ਪਹਿਲਾਂ ਤੇ ਸਹਿ ਬਣਿਆ ਜਿਹੜੇ ਪਾਪ ਕਰਮ ਕੀਤੇ ਨੇ ਉਹਨਾਂ ਦਾ ਭੈ ਹੈ, ਦੂਸਰਾ ਵੀ ਜਿਹੜਾ ਇਕੱਠਾ ਕਰਕੇ ਰੱਖਿਆ ਨਾ, ਕਦੀ ਖਿਸਕ ਨਾ ਜਾਏ। ਡਰ ਬੜਾ ਵੱਡਾ ਹੈ ਇਸ ਗੱਲ ਦਾ। ਮੁਗਧ ਕਹੈ ਧਨ ਮੇਰਾ, ਸਤਿਗੁਰੂ ਕਹਿਣ ਲੱਗੇ ਬਸ ਮੂਰਖ ਬੰਦਾ ਹੈ ਤੇ ਦਿਨ ਰਾਤ ਇਸੇ ਕੰਮ ਵਿੱਚ ਉਲਝ ਕੇ ਮੈਂ ਮੇਰੀ ਕਰੀ ਜਾ ਰਿਹਾ ਹੈ। ਜਿਹੜਾ ਮੂਲ ਕੰਮ ਸੀ ਭਗਤੀ ਕਰਨ ਵਾਲਾ, ਬੰਦਗੀ, ਉਹ ਸਵਾਰੇ ਨਹੀਂ, ਸੁਰਤ ਹੀ ਨਹੀਂ ਆਈ। ਮੈਂ ਜਿਹੜੀ ਬੇਨਤੀ ਤੁਹਾਨੂੰ ਕਹਿ ਰਿਹਾ ਸਾਂ, ਇਹ ਕੇਵਲ ਪਦਾਰਥ ਗੁਜ਼ਰਾਨ ਵਾਸਤੇ ਸੀ। ਔਰ ਮਨੁੱਖ ਨੂੰ ਕੀ ਕਰਨਾ ਚਾਹੀਦਾ ਸੀ ਵੀ ਇਹ ਤੇ ਬੜੀ ਮਾੜੀ ਨੀਅਤ ਹੈ ਮਨੁੱਖ ਦੀ। ਨਹੀਂ ਤੇ ਜਿਹੜੇ ਸਮਾਜ ਦੇ ਅੰਦਰ ਆਗੂ ਕਹਾਉਣ ਵਾਲੇ ਨੇ, ਰਾਜਨੀਤਿਕ ਕਹਿ ਲਵੋ ਜਾਂ ਹੋਰ ਜਿਹੜੇ ਲੋਕ ਬੈਠੇ ਨੇ ਜਿਹਨੂੰ ਕਿਹਾ ਜਾਂਦਾ ਵੀ ਦੁਨੀਆ ਚਲਾ ਰਹੇ ਨੇ, ਉਹਨਾਂ ਨੂੰ ਚਾਹੀਦਾ ਇਹ ਸੀ ਵੀ ਸਭ ਦੇ ਗੁਜ਼ਰਾਨ ਦੇ ਲਈ ਇਹਨਾਂ ਲੋੜੀਂਦੀਆਂ ਚੀਜ਼ਾਂ ਦਾ ਪ੍ਰਬੰਧ ਹੋ ਜਾਂਦਾ, ਸਭ ਨੂੰ ਕਿਰਤ ਕਰ ਦਿੱਤੀ ਜਾਂਦੀ। ਔਰ ਮਨੁੱਖਤਾ ਨੂੰ ਕਰਨਾ ਕੀ ਸੀ ਵੀ ਭਗਤੀ ਦੇ ਰਾਹ ਤੋਰਨਾ ਸੀ, ਬੰਦਗੀ ਦੇ ਰਾਹ ਤੋਰਨਾ ਸੀ। ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਸੀ ਜਿੱਥੇ ਬੈਠ ਕੇ ਮਨੁੱਖਤਾ ਰੱਬੀ ਸਿਮਰਨ ਕਰ ਸਕਦੀ, ਆਪਣੇ ਅੰਦਰ ਚੰਗੇ ਗੁਣਾਂ ਨੂੰ ਧਾਰਨ ਕਰ ਸਕਦੀ। ਪਰ ਨਹੀਂ ਹੋਇਆ ਇਹ ਕਰਮ, ਕਿਉਂਕਿ ਇੱਕ ਉਹ ਨੇ ਜਿਹੜਾ ਬਾਬੇ ਕਬੀਰ ਸਾਹਿਬ ਨੇ ਇੱਕ ਬਚਨ ਵਰਤਿਆ ਬਾਣੀ ਅੰਦਰ, ਕਹਿਣ ਲੱਗੇ ਕਬੀਰ ਸਗਲੀ ਧਰਤੀ ਸਾਧ ਕੀ ਤਸਕਰ ਵੈਸੇ ਗਾਹੇ। ਇਹ ਧਰਤੀ ਤੇ ਤਾਂ ਬਣਾਈ ਸੀ ਰੱਬ ਨੇ ਧਰਮ ਕਮਾਉਣ ਦੇ ਲਈ, ਸਾਧੂ ਪੁਰਖਾਂ ਦੇ ਲਈ, ਜੀਵਨ ਜਿਹੜੇ ਆਪਣਾ ਸਾਧ ਲੈਂਦੇ। ਪਰ ਗੁਰੂ ਜੀ ਕਹਿਣ ਲੱਗੇ ਇੱਥੇ ਚੋਰ ਆ ਕੇ ਬਹਿ ਗਏ ਤੇ ਚੋਰਾਂ ਨੇ ਇੱਥੇ ਖਲਾਰਾ ਪਾ ਦਿੱਤਾ। ਬਾਣੀ ਦਾ ਬਚਨ ਹੈ, ਕਬੀਰ ਸਗਲੀ ਧਰਤੀ ਸਾਧ ਕੀ ਤਸਕਰ ਵੈਸੇ ਗਾਹੇ। ਤਸਕਰ ਦਾ ਅਰਥ ਹੁੰਦੇ ਚੋਰ। ਬੰਦਾ ਸਾਧੂ ਬਿਰਤੀ ਦਾ ਬਣ ਜਾਣਾ ਚਾਹੀਦਾ ਸੀ, ਪਰ ਇਹ ਨਹੀਂ ਬਣਿਆ, ਗੁਰੂ ਤੋਂ ਟੁੱਟ ਕੇ ਚੋਰ ਬਿਰਤੀ ਦਾ ਬਣ ਗਿਆ। ਤੋ ਮਹਾਰਾਜ ਅੱਜ ਜਿਹੜਾ ਬਚਨ ਕਹਿ ਰਹੇ ਆ, ਮਹਾਰਾਜ ਕਹਿੰਦੇ ਭਾਈ ਤੂੰ ਆਪਣੇ ਜੀਵਨ ਦੇ ਅੰਦਰ ਇਹ ਕਰਮ ਕਰ। ਇਹੋ ਨਾਨਕ ਹਰ ਧਨ ਖਾਟਿਆ। ਸੰਸਾਰ ਵਿੱਚ ਉਲਝ ਨਾ, ਤੂੰ ਆਪਣੇ ਜੀਵਨ ਦੇ ਅੰਦਰ ਪਰਮੇਸ਼ਵਰ ਦੇ ਨਾਮ ਧਨ ਨੂੰ ਵੀ ਇਕੱਠਾ ਕਰਿਆ ਕਰ। ਮੈਂ ਫਿਰ ਬੇਨਤੀ ਕਰਾਂ, ਸਿੱਖ ਨੂੰ ਤਾਂ ਹੀ ਕਿਹਾ ਵੀ ਤੂੰ ਆਪਣਾ ਨਿਤਨੇਮ ਕਰਿਆ ਕਰ। ਠੀਕ ਹੈ, ਤੂੰ ਦੁਨਿਆਵੀ ਕਾਰ ਵਿਹਾਰ ਵੀ ਕਰਨੇ ਆ, ਅੰਮ੍ਰਿਤ ਵੇਲੇ ਉੱਠ, ਸਤ ਸੰਗਤ ਕਰ, ਗੁਰਬਾਣੀ ਪੜ੍ਹ, ਸ਼ਾਮਾਂ ਢਲਦੀਆਂ ਰਹਿਰਾਸ ਸਾਹਿਬ ਦਾ ਪਾਠ ਕਰ। ਔਰ ਜਿਨ੍ਹਾਂ ਤੇ ਕਿਰਪਾ ਹੈ ਨਾ ਜੀ, ਉਹ ਧਰਮ ਦੀ ਕਮਾਈ ਕਰਕੇ ਆਪਣੇ ਜੀਵਨ ਨੂੰ ਸਫਲ ਵੀ ਕਰ ਰਹੇ ਨੇ। ਇਹ ਸੰਸਾਰ ਨੇ ਤੇ ਚੱਲੀ ਜਾਣਾ। ਜਦੋਂ ਆਪਾਂ ਨਹੀਂ ਸੀ ਇਹ ਉਦੋਂ ਵੀ ਚੱਲ ਰਿਹਾ ਸੀ, ਜਿਸ ਵੇਲੇ ਆਪਾਂ ਨਹੀਂ ਰਹਾਂਗੇ ਇਹਨੇ ਉਦੋਂ ਵੀ ਚੱਲੀ ਜਾਣਾ। ਇਹ ਭਰਮ ਨਾ ਪਾਲੋ ਵੀ ਸ਼ਾਇਦ ਆਪਣੇ ਕਰਕੇ ਕੁਝ ਹੋ ਰਿਹਾ। ਇਸ ਕਾਰਨ ਜਿੰਨਾ ਕੁ ਸਮਾਂ ਉਸ ਮਾਲਕ ਨੇ ਆਪਾਂ ਨੂੰ ਦਿੱਤਾ ਤੇ ਓਨਾ ਸਮਾਂ ਆਪਾਂ ਸਿਮਰਨ ਵਿੱਚ ਲਾਈਏ। ਜਿਨ੍ਹਾਂ ਤੇ ਰਹਿਮਤ ਹੈ, ਮੈਨੂੰ ਯਾਦ ਹੈ ਇੱਕ ਦਿਨ ਸ਼ਾਮਾਂ ਦੇ ਵੇਲੇ ਗੰਗਾ ਨਗਰ ਉੱਥੇ ਦੀਵਾਨ ਸਨ ਸ਼ਹਿਰ ਦੇ ਵਿੱਚ, ਕੁਝ ਗੱਲਾਂ, ਅਸੀਂ ਲੰਘ ਰਹੇ ਸਾਂ ਬਾਜ਼ਾਰ ਵਿੱਚ ਦੀ, ਭਰਿਆ ਬਾਜ਼ਾਰ, ਰੋਡ ਤੇ ਸਾਧਨ ਤੁਹਾਨੂੰ ਪਤਾ ਹੈ। ਇੱਕ ਬਜ਼ੁਰਗ ਮਸ਼ੀਨਾਂ ਦਾ ਕੰਮ ਕਰਦਾ ਸੀ, ਹੱਥ ਨਾਲ ਕੱਪੜਾ ਸਿਉਣ ਵਾਲੀਆਂ ਮਸ਼ੀਨਾਂ ਠੀਕ ਕਰਨ ਦਾ। ਬਜ਼ੁਰਗ ਅਵਸਥਾ, ਉਹਦੇ ਐਨਕ ਲੱਗੀ ਔਰ ਰਹਿਰਾਸ ਸਾਹਿਬ ਦਾ ਵੇਲਾ ਸੀ ਤੇ ਅਸੀਂ ਲੰਘ ਰਹੇ ਸਾਂ ਤੇ ਉਹਦੇ ਹੱਥ ਵਿੱਚ ਗੁਟਕਾ ਸਾਹਿਬ ਲੈ ਕੇ ਆਪਣੀ ਦੁਕਾਨ ਵਿੱਚ ਬੈਠਾ ਰਹਿਰਾਸ ਸਾਹਿਬ ਦਾ ਪਾਠ ਕਰੀ ਜਾ। ਅਸੀਂ ਰੁਕੇ, ਉਸ ਬਾਪੂ ਨੂੰ ਮਿਲੇ, ਫਤਿਹ ਬੁਲਾਈ, ਉਹਨੂੰ ਬੇਨਤੀ ਕੀਤੀ ਵੀ ਭਲਿਆ ਬਾਪੂ, ਤੂੰ ਬਹੁਤ ਧੰਨ ਹੈ, ਤੇਰੇ ਸਾਹਮਣੇ ਆ ਬਾਜ਼ਾਰ ਦੀ ਚਕਾ ਚੌਂਦ ਚੱਲ ਰਹੀ ਹੈ, ਲੰਘ ਰਹੇ ਨੇ, ਇੱਥੇ ਹਾਰਨ ਵੱਜ ਰਹੇ ਨੇ, ਕੀ ਕੁਝ ਹੋ ਰਿਹਾ ਹੈ, ਪਰ ਫਿਰ ਵੀ ਤੂੰ ਧੰਨ ਹੈ। ਰਹਿਰਾਸ ਸਾਹਿਬ ਦਾ ਸਮਾਂ ਹੋਇਆ, ਦੁਕਾਨ ਤੇਰੀ ਵੀ ਖੁੱਲੀ ਹੈ, ਗਾਹਕ ਤੇਰੇ ਕੋਲ ਵੀ ਆਇਆ ਹੋਏਗਾ, ਕੰਮ ਤੇਰਾ ਵੀ ਕਰਨ ਵਾਲਾ ਪਿਆ ਹੋਏਗਾ, ਪਰ ਫਿਰ ਵੀ ਤੂੰ ਰਹਿਰਾਸ ਸਾਹਿਬ ਦੇ ਵੇਲੇ ਦੁਕਾਨ ਵਿੱਚ ਗੁਟਕਾ ਸਾਹਿਬ ਰੱਖਿਆ ਔਰ ਤੂੰ ਗੁਰੂ ਕੀ ਅੰਮ੍ਰਿਤ ਬਾਣੀ ਦਾ ਪਾਠ ਕਰ ਰਿਹਾ, ਤੂੰ ਧੰਨ ਹੈ। ਮੈਂ ਕਹਿਣਾ ਇਹੋ ਜਿਹੇ ਪੁਰਖ ਜਿਨ੍ਹਾਂ ਕਾਰਨ ਇਹ ਸਮਾਜ ਦਾ ਭਲਾ ਹੋ ਰਿਹਾ, ਭਗਤੀ ਕਰਨ ਵਾਲਿਆਂ ਵਾਸਤੇ ਸਾਹਿਬ ਰਹਿਮਤ ਕਰੇ। ਆਪਾਂ ਧਰਮ ਨੂੰ ਕਮਾਈਏ, ਗੁਰੂ ਦੇ ਰਾਹ ਤੁਰੀਏ ਭਾਈ, ਫਿਰ ਇਹ ਸਾਡਾ ਜੀਵਨ ਸਫਲ ਹੋ ਜਾਏਗਾ। ਅੱਜ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਭੁੱਲਾਂ ਦੀ ਖਿਮਾ ਬਖਸ਼ਣਾ ਜੀ। ਆਓ 2 ਮਿੰਟ ਨਾਮ ਦੀ ਹਾਜ਼ਰੀ ਭਰੋ, ਫਿਰ ਅਰਦਾਸ ਬੇਨਤੀ ਹੋਏਗੀ। ਸਾਰੇ ਰਸਨਾ ਪਵਿੱਤਰ ਕਰੋ।